ਪਿੰਡ ਦੀ ਸਵੇਰ ਸੂਰਜ ਨਾਲ ਨਹੀਂ, ਵਾਹਿਗੁਰੂ ਦੇ ਨਾਮ ਨਾਲ ਹੁੰਦੀ ਏ। ਟਾਹਲੀਆਂ ਤੇ ਬੈਠੇ ਪੰਛੀ ਕੁਦਰਤ ਦੀ ਪਹਿਲੀ ਆਵਾਜ਼ ਹੁੰਦੇ ਨੇ। ਇਹ ਪਿੰਡ ਦਾ ਚੌਂਕ ਜਿੱਥੇ ਹਰ ਰਾਹ ਮਿਲਦਾ ਏ ਅਤੇ ਹਰ ਗੱਲ ਵਿੱਚ ਆਪਣਾਪਨ ਹੁੰਦਾ ਏ। ਇੱਥੇ ਅਜਨਬੀ ਵੀ ਆਪਣੇ ਲੱਗਦੇ ਨੇ। ਕਈ ਰਸਤੇ ਖਾਲੀ ਦਿਸਦੇ ਨੇ, ਪਰ ਇਹ ਰਾਹ ਵੀ ਗਵਾਹ ਨੇ ਉਹਨਾਂ ਕਦਮਾਂ ਦੇ ਜੋ ਹਰ ਸਵੇਰ ਮਿਹਨਤ ਵੱਲ ਜਾਂਦੇ ਨੇ। ਇਹ ਬਜ਼ੁਰਗ ਪਿੰਡ ਦੀ ਵਿਰਾਸਤ ਨੇ। ਇਹਨਾਂ ਦੀਆਂ ਗੱਲਾਂ 'ਚ ਬੀਤਿਆ ਸਮਾਂ, ਤਜਰਬਾ ਅਤੇ ਆਪਣਾਪਨ ਦਿਸਦਾ ਹੈ। ਹਰੇ ਖੇਤ ਕਿਸਾਨ ਦੀ ਦੁਆ ਨੇ। ਮਿੱਟੀ ਨਾਲ ਜੁੜੀ ਮਿਹਨਤ ਫਸਲ ਬਣ ਕੇ ਮੁਸਕਰਾਉਂਦੀ ਏ। ਇਹੀ ਪਿੰਡ ਦੀ ਅਸਲੀ ਤਾਕਤ ਹੈ। ਇਹ ਨਿੱਕੀਆਂ ਖੁਸ਼ੀਆਂ ਜ਼ਿੰਦਗੀ ਦਾ ਸੱਚਾ ਰੂਪ ਨੇ। ਬਿਨਾਂ ਫਿਕਰ, ਬਿਨਾਂ ਲਾਲਚ, ਸਿਰਫ ਖੁਸ਼ ਰਹਿਣ ਦੀ ਕਲਾ। ਕੋਈ ਖੇਤਾਂ ਵੱਲ, ਕੋਈ ਕੰਮ ਵੱਲ, ਹਰ ਕੋਈ ਆਪਣੀ ਮਿਹਨਤ ਨਾਲ ਪਿੰਡ ਦੀ ਕਿਸਮਤ ਲਿਖ ਰਿਹਾ ਹੈ। ਮੰਡੀ ਦੀ ਰੌਣਕ ਪਿੰਡਾਂ ਦੀ ਧੜਕਣ ਹੈ। ਤਾਜ਼ੀ ਸਬਜ਼ੀ, ਸੱਚੀ ਕਮਾਈ ਅਤੇ ਆਪਸੀ ਭਰੋਸਾ। ਜਦ ਮਾਰਕੀਟ ਖੁੱਲ੍ਹਦੀ ਹੈ ਤਾਂ ਸਿਰਫ ਦੁਕਾਨਾਂ ਨਹੀਂ, ਘਰ ਦੀ ਰੋਟੀ ਵੀ ਤਿਆਰ ਹੁੰਦੀ ਹੈ। ਨਹਿਰ ਵਾਂਗ ਪਿੰਡ ਦੀ ਜ਼ਿੰਦਗੀ ਵੀ ਚੁੱਪਚਾਪ ਚੱਲਦੀ ਰਹਿੰਦੀ ਹੈ। ਨਾ ਸ਼ੋਰ, ਨਾ ਦਿਖਾਵਾ, ਸਿਰਫ ਸੱਚਾਈ। ਪਿੰਡ ਸਿਰਫ ਥਾਂ ਨਹੀਂ ਹੁੰਦਾ, ਪਿੰਡ ਤਾਂ ਉਹ ਮਿੱਟੀ ਹੈ ਜਿੱਥੋਂ ਸਾਡੀ ਪਹਿਚਾਣ ਸ਼ੁਰੂ ਹੁੰਦੀ ਹੈ। ਇਹ ਸੀ ਪਿੰਡ ਦੀ ਸਵੇਰ।